ਅੱਜ ਪੰਜਾਬ ਸਕੂਲ EDUCATION BOARD ਦੀ 10ਵੀਂ ਦਾ ਰਿਜ਼ਲਟ ਪੇਸ਼ ਕੀਤਾ ਗਿਆ ਤੇ ਸਾਡੇ ਨਾਲ ਨੇ ਪੰਜਾਬ ਦੇ ਸਿੱਖਿਆ ਮੰਤਰੀ SIKANDAR SINGH MALUKA ਜੀ। ਇਸ ਵਾਰ ਦਾ ਰਿਜ਼ਲਟ ਕਿੱਦਾਂ ਦਾ ਆਇਆ ਮਿਸਟਰ ਮਲੂਕਾ?
ਜਿਹੜਾ ਐਤਕੀ ਦਾ ਜਿਹੜਾ ਸਕੂਲ EDUCATION BOARD ਦਾ ਸਾਡਾ 10+2 ਦਾ ਵੀ ਚੰਗਾ ਰਿਜ਼ਲਟ ਆਇਆ ਸੀ ਤੇ ਜਿਹੜਾ ਅੱਜ 10ਵੀਂ ਦਾ ਰਿਜ਼ਲਟ ਜਿਹੜਾ ਕੱਢਿਆ ਗਿਆ, ਉਹ ਵੀ ਕਾਫੀ ਚੰਗਾ ਰਿਜ਼ਲਟ ਹੈ। ਮੈਂ ਕਹਿ ਸਕਦਾ ਕਿ ਕਾਫੀ ਚੰਗਾ ਹੈ, ਜਿਹਦੇ ਵਿੱਚ ਕੋਈ 3,75,358 ਵਿਦਿਆਰਥੀਆਂ ਨੇ ਸਾਡੇ ਪੇਪਰ ਦਿੱਤੇ ਸੀਗੇ, ਜਿਹਦੇ ਵਿੱਚ 2,71,196 ਸਾਡੇ ਪਾਸ ਹੋਏ ਨੇ।
ਜੇਕਰ ਆਪਾਂ ਗੱਲ ਕਰਦੇ ਹਾਂ RESULTS ਦੀ ਤੇ ਇਸ ਵਾਰ ਪਹਿਲੇ ਤਿੰਨ ਸਥਾਨਾਂ ਦੇ ਉੱਤੇ 7 ਪੋਜੀਸ਼ਨਸ ਨੇ, 7 ਬੱਚੇ ਨੇ, ਤੇ ਇਸ ਵਾਰ ਉਹਨਾਂ ਦੇ ਲਈ ਖਾਸ ਕੀ ਹੈ?
ਜੀ। ਪਿਛਲੀ ਵੈਸੇ ਮੀਟਿੰਗ ਦੇ ਵਿੱਚ ਬੋਰਡ ਦੇ ਅਸੀਂ ਫੈਸਲਾ ਕੀਤਾ ਸੀਗਾ ਕਿ ਜਿਹੜੇ ਬੱਚੇ ਫਸਟ ਆਉਣਗੇ, ਉਹਨਾਂ ਦੀ ਹੌਸਲਾ ਅਫਜ਼ਾਈ ਕਰੀਏ ਤਾਂ ਕਿ ਸਾਰੇ ਬੱਚੇ ਕੋਸ਼ਿਸ਼ ਕਰਨ ਕਿ ਅਸੀਂ ਫਸਟ ਆਈਏ। ਉਹਦੇ ਕਰਕੇ ਇਹ ਫੈਸਲਾ ਸੀ ਕਿ ਜਿਹੜਾ ਬੱਚਾ ਫਸਟ ਆਏਗਾ ਪੰਜਾਬ ਦੇ ਵਿੱਚ, ਉਹਨੂੰ 1 ਲੱਖ ਰੁਪਈਆ ਦਿੱਤਾ ਜਾਏਗਾ, ਜਿਹੜਾ ਸੈਕੰਡ ਆਏਗਾ ਉਹਨੂੰ 75,000 ਦਿੱਤਾ ਜਾਏਗਾ, ਜਿਹੜਾ ਥਰਡ ਆਏਗਾ ਉਹਨੂੰ 50,000 ਦਿੱਤਾ ਜਾਏਗਾ। ਸੋ ਸਾਨੂੰ ਖੁਸ਼ੀ ਹੈ ਕਿ ਐਤਕੀ 7 ਬੱਚੇ ਇਸ 'ਚ ਆ ਗਏ ਨੇ ਇਕੱਠੇ ਬਰਾਬਰ ਬਰਾਬਰ। ਫਸਟ ਦੇ ਵਿੱਚ ਤਾਂ ਇੱਕ ਹੀ ਆਇਆ, ਸੈਕੰਡ ਦੇ ਵਿੱਚ 2 ਆ ਗਏ ਨੇ ਤੇ ਥਰਡ ਦੇ ਵਿੱਚ 4 ਆ ਗਏ ਨੇ। ਸੋ ਚਾਰਾਂ ਨੂੰ ਹੀ, ਸੱਤਾਂ ਨੂੰ ਹੀ ਇਨਾਮ ਦਿੱਤਾ ਜਾਏਗਾ। ਪਹਿਲੇ ਨੂੰ 1 ਲੱਖ ਰੁਪਈਆ, ਦੂਜੇ ਦੋ ਨੂੰ 75 75,000 ਤੇ ਜਿਹੜੇ ਚਾਰ ਇਕੁਅਲ ਆਏ ਨੇ ਉਹਨਾਂ ਨੂੰ 50 50,000 ਚਾਰਾਂ ਨੂੰ ਦਿੱਤਾ ਜਾਏਗਾ, ਤਾਂ ਕਿ ਜਿੰਨੇ ਵੀ ਬੱਚੇ ਆਏ ਨੇ ਸੱਤੇ ਦੇ ਸੱਤੇ, ਉਹਨਾਂ ਨੂੰ ਸਾਰਿਆਂ ਨੂੰ ਹੀ ਇਨਾਮ ਦਿੱਤਾ ਜਾਏਗਾ। ਨਕਲ ਦੀ ਸਖਤੀ ਹੋਣ ਦੇ ਬਾਵਜੂਦ ਵੀ ਇੰਨਾ ਚੰਗਾ ਰਿਜ਼ਲਟ ਆਉਣਾ, ਖਾਸ ਕਰਕੇ ਜਿਹੜੇ ਓਪਨ ਸਕੂਲ ਸੀ ਜਿੱਥੇ ਬਹੁਤ ਜ਼ਿਆਦਾ ਮੱਜਦੀ ਨਕਲ ਸੀ ਸਾਰੀ, ਉਹਨਾਂ ਦੇ ਉੱਤੇ ਬਹੁਤ ਸਖਤੀ ਕੀਤੀ ਗਈ, ਉਹਨਾਂ ਦਾ ਰਿਜ਼ਲਟ ਬਹੁਤ ਡਾਊਨ ਆਇਆ। ਉਹਨਾਂ ਦੇ ਡਾਊਨ ਆਉਣ ਨਾਲ ਦੂਜਾ ਰਿਜ਼ਲਟ ਵੀ ਡਾਊਨ ਹੋਇਆ, ਨਹੀਂ ਹੋਰ ਉੱਪਰ ਆਉਣਾ ਸੀ ਰਿਜ਼ਲਟ। ਸੋ ਮੈਂ ਸਮਝਦਾ, ਮੈਂ ਸੰਤੁਸ਼ਟ ਹਾਂ ਕਿ ਇੰਨੀ ਨਕਲ ਨਾ ਵੱਜਣ ਦੇ ਬਾਵਜੂਦ ਜੇ ਰਿਜ਼ਲਟ ਆਇਆ ਤਾਂ ਸਹੀ ਰਿਜ਼ਲਟ ਆਇਆ, ਐਕਚੁਅਲੀ ਰਿਜ਼ਲਟ ਆਇਆ, ਇਹ ਠੀਕ ਹੈ ਜਿਹੜਾ ਹੈ।
ਜੀ ਹਾਂ, ਨਕਲ ਦੀ ਸਖਤੀ ਰਹੀ ਹੈ ਜਿਸ ਕੇ ਕਾਰਨ ਥੋੜੀ ਜੀ ਪਰਸੈਂਟੇਜ ਜਿਹੜੀ ਹੈ ਨਾਰਮਲ ਰਹੀ ਹੈ, ਪਰ ਕਾਫੀ ਜ਼ਿਆਦਾ ਜਸਟੀਫਾਈਡ ਇਸ ਨੂੰ ਕਰ ਰਹੇ ਨੇ ਮਿਸਟਰ ਮਲੂਕਾ। ਤਨੀਸ਼ਾ ਚੌਹਾਨ, ABP news, Mohali.